ਹਾਂਜੀ ਫਰੈਂਡਸ, ਟ੍ਰਿਪਲ ਐਸ ਬੋਰਡ ਵੱਲੋਂ ਅੱਜ ਜੂਨੀਅਰ ਇੰਜੀਨੀਅਰ ਸਿਵਲ ਅਤੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੇ ਕੈਂਡੀਡੇਟਸ ਵੱਲੋਂ ਡਿਪਾਰਟਮੈਂਟ ਦੀ ਪ੍ਰੈਫਰੈਂਸ ਹੈ ਜਿਹੜੀ ਮੰਗੀ ਗਈ ਹੈ। ਲਾਸਟ ਡੇਟ ਪ੍ਰੈਫਰੈਂਸ ਦੀ ਉਨੱਤੀ ਦੋ ਦੋ ਹਜ਼ਾਰ ਚੌਵੀ ਹੈ। ਡਿਟੇਲ ਦੇ ਵਿੱਚ ਆਪਾਂ ਦੇਖਦੇ ਹਾਂ ਤੇ ਪ੍ਰੈਫਰੈਂਸ ਦਾ ਜਿਹੜਾ ਲਿੰਕ ਹੈ, ਉਹ ਵੀ ਆਪਾਂ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਚੈੱਕ ਕਰਦੇ ਹਾਂ ਜੀ ਡਿਟੇਲ ਆਪਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਆਪਾਂ ਪ੍ਰੈਫਰੈਂਸ ਕਿਵੇਂ ਫਿਲ ਕਰਨੀਆਂ ਨੇ? ਅਠਾਈ ਦੋ ਦੋ ਹਜ਼ਾਰ ਚੌਵੀ ਤੋਂ ਉਨੱਤੀ ਦੋ ਦੋ ਹਜ਼ਾਰ ਚੌਵੀ ਤੱਕ, ਯਾਨੀ ਕਿ ਕੱਲ ਤੱਕ ਹੀ ਪ੍ਰੈਫਰੈਂਸ ਹੈ ਜਿਹੜੀਆਂ ਉਹ ਮੰਗੀਆਂ ਗਈਆਂ। ਠੀਕ ਹੈ ਜੀ, ਕੱਲ ਲਾਸਟ ਡੇਟ ਹੈ ਪ੍ਰੈਫਰੈਂਸ ਫਿਲ ਕਰਨ ਦੀ ਤੇ ਲਿੰਕ ਹੈ ਜਿਹੜਾ ਉਹ ਉਪਲਬਧ ਹੋ ਚੁੱਕਿਆ, ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਿੰਦੇ ਆ। ਪ੍ਰੈਫਰੈਂਸ ਦੇਣ ਦੇ ਲਈ ਯੂਜ਼ਰ ਨੇਮ ਹੈ ਜਿਹੜਾ ਤੁਹਾਡਾ, ਐਪਲੀਕੇਸ਼ਨ ਨੰਬਰ ਅਤੇ ਪਾਸਵਰਡ ਹੈ ਜਿਹੜਾ ਤੁਹਾਨੂੰ ਰਜਿਸਟਰਡ ਮੋਬਾਈਲ ਐਸਐਮਐਸ ਰਾਹੀਂ ਭੇਜ ਦਿੱਤਾ ਗਿਆ। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਬੋਰਡ ਦੇ ਜਿਹੜੇ ਨੰਬਰ ਨੇਗੇ ਉਹ ਦਿੱਤੇ ਹੋਏ ਨੇ, ਪ੍ਰੋਵਾਈਡ ਵੀ ਕਰਵਾ ਦੇਂਗੇ। ਕਮੈਂਟ ਕਰ ਦਿਓ ਜੇਕਰ ਕਿਸੇ ਕੈਂਡੀਡੇਟ ਨੂੰ ਪ੍ਰੈਫਰੈਂਸ ਫਿਲ ਕਰਨ 'ਚ ਜਾਂ ਮੋਬਾਈਲ ਨੰਬਰ ਤੇ ਐਸਐਮਐਸ ਨਹੀਂ ਆਇਆ, ਪਾਸਵਰਡ ਨਹੀਂ ਆਇਆ ਉਸ ਸੰਬੰਧੀ। ਠੀਕ ਹੈ ਜੀ। ਜਿਹੜੇ ਕੈਂਡੀਡੇਟ ਹੈ ਜਿਹੜੇ ਆਨਲਾਈਨ ਤਰਜੀਹ ਨਹੀਂ ਭਰਨਗੇ, ਉਹਨਾਂ ਕੈਂਡੀਡੇਟ ਦੇ ਡਿਪਾਰਟਮੈਂਟ ਦੀ ਜਿਹੜੀ ਤਰਜੀਹ ਹੈ ਉਹ ਉਹੀ ਮੰਨੀ ਜਾਏਗੀ ਜਿਸ ਤਰਤੀਬ 'ਚ ਅਸਾਮੀਆਂ ਦਾ ਵਰਗੀਕਰਨ, ਅਸਾਮੀਆਂ ਦਾ ਵੇਰਵਾ ਹੈ। ਠੀਕ ਹੈ ਜੀ, ਵਰਗੀਕਰਨ ਹੈ। ਸ਼ੁੱਧੀ ਪੱਤਰ ਨੰਬਰ ਇਹਨਾਂ ਨੇ ਪੱਚੀ ਦਸ ਦੋ ਹਜ਼ਾਰ ਤੇਈ ਬੋਰਡ ਦੀ ਵੈਬਸਾਈਟ ਤੇ ਪਾ ਦਿੱਤਾ ਜੀ। ਜਿਹੜੇ ਯੋਗ ਉਮੀਦਵਾਰ ਸਾਰੇ ਵਿਭਾਗਾਂ ਵਿੱਚੋਂ ਕੇਵਲ ਕੁਝ ਵਿਭਾਗਾਂ ਦੀ ਪ੍ਰੈਫਰੈਂਸ ਨੂੰ ਤਰਜੀਹ ਕਰਨਗੇ, ਉਹਨਾਂ ਉਮੀਦਵਾਰਾਂ ਦੀ ਰਹਿੰਦੇ ਵਿਭਾਗਾਂ ਦੀ ਪ੍ਰੈਫਰੈਂਸ ਹੈ ਜਿਹੜੀ ਆਟੋਮੈਟਿਕਲੀ ਉਸੇ ਤਰਤੀਬ ਵਿੱਚ ਕੀਤੀ ਜਾਵੇਗੀ। ਸਮਝ ਗਏ ਜੀ? ਜਿਹੜੀ ਤਰਤੀਬ ਵਿੱਚ ਅਸਾਮੀਆਂ ਦਾ ਵਰਗੀਕਰਨ ਜਾਂ ਵਾਈਜ਼ ਜਾਂ ਸ਼ੁੱਧੀ ਪੱਤਰ ਹੈ ਜਿਹੜਾ ਉਹ ਦਿੱਤਾ ਗਿਆ। ਠੀਕ ਹੈ ਜੀ। ਇਸ ਲਈ ਹੁਣ ਗੱਲ ਕਰਦੇ ਹਾਂ, ਪ੍ਰੈਫਰੈਂਸ ਮਿਲੂਗੀ ਕਿੰਨਾ ਕੈਂਡੀਡੇਟ ਨੂੰ, ਤਰਜੀਹ ਕਿੰਨਾ ਕੈਂਡੀਡੇਟ ਨੂੰ ਦਿੱਤੀ ਜਾਏਗੀ। ਤਰਜੀਹ ਉਹਨਾਂ ਕੈਂਡੀਡੇਟ ਨੂੰ ਦਿੱਤੀ ਜਾਏਗੀ ਜਿਨ੍ਹਾਂ ਕੈਂਡੀਡੇਟ ਦੇ ਲਿਖਤੀ ਪ੍ਰੀਖਿਆ ਵਿੱਚੋਂ ਮੈਰਿਟ ਦੇ ਹਿਸਾਬ ਤੇ ਆਏ ਹੈ। ਠੀਕ ਹੈ ਜੀ, ਮਤਲਬ ਕਿ ਉਮੀਦਵਾਰਾਂ ਨੂੰ ਪ੍ਰੈਫਰੈਂਸ ਉਹਨਾਂ ਦੀ ਮੈਰਿਟ ਅਨੁਸਾਰ ਮਿਲੇਗੀ। ਇਸ ਮਿਤੀ ਤੋਂ ਬਾਅਦ, ਮਤਲਬ ਕਿ ਉਨੱਤੀ ਦੋ ਦੋ ਹਜ਼ਾਰ ਚੌਵੀ, ਯਾਨੀ ਕਿ ਕੱਲ ਤੋਂ ਬਾਅਦ ਕੋਈ ਵੀ ਪ੍ਰੈਫਰੈਂਸ ਦੀ ਜਿਹੜੀ ਤਬਦੀਲੀ ਹੈ ਉਹ ਨਹੀਂ ਕੀਤੀ ਜਾਏਗੀ ਅਤੇ ਨਾ ਹੀ ਕੋਈ ਪ੍ਰਤੀ ਬੇਨਤੀ ਹੈ ਜਿਹੜੀ ਉਹ ਇਸ ਸੰਬੰਧੀ ਸਵੀਕਾਰ ਕੀਤੀ ਜਾਏਗੀ। ਆਪਦਾ ਅੱਜ ਹੀ ਪ੍ਰੈਫਰੈਂਸ ਹੈ ਜਿਹੜੀਆਂ ਫਟਾਫਟ ਫਿਲ ਫਿਲ ਕਰ ਲਓ ਤੇ ਵੀਡੀਓ ਨੂੰ ਸਾਰੇ ਕੈਂਡੀਡੇਟ ਤੱਕ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਕੈਂਡੀਡੇਟ ਹੈ ਜਿਹੜਾ ਰਹੇ ਨਾ ਪ੍ਰੈਫਰੈਂਸ ਫਿਲ ਕਰਨ ਤੋਂ। ਠੀਕ ਹੈ ਜੀ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਉਹਨਾਂ ਨੂੰ ਜ਼ਰੂਰ ਫੋਲੋ ਕਰ ਲੈਣਾ। ਜਿੰਨਾ ਕੈਂਡੀਡੇਟ ਨੇ ਪ੍ਰੈਫਰੈਂਸ ਫਿਲ ਨਹੀਂ ਕੀਤੀ, ਉਹਨਾਂ ਦੀ ਪ੍ਰੈਫਰੈਂਸ ਹੈ ਜਿਹੜੀ ਉਹ ਬਾਈ ਡਿਫਾਲਟ ਆਏਗੀ। ਠੀਕ ਹੈ ਜੀ। ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਹੁਣ ਆਪਾਂ ਦੇਖਦੇ ਹਾਂ ਲਿੰਕ। ਇਹ ਵਾਲਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਾਂਗੇ, ਇੱਥੋਂ ਤੁਸੀਂ ਪ੍ਰੈਫਰੈਂਸ ਹੈ ਜਿਹੜੀ ਫਿਲ ਕਰ ਸਕਦੇ ਹੋ। ਐਪਲੀਕੇਸ਼ਨ ਨੰਬਰ ਫਿਲ ਕਰਨਾ ਤੇ ਡੇਟ ਆਫ ਬਰਥ ਐਂਟਰ ਕਰਨੀ ਹੈ। ਠੀਕ ਹੈ ਜੀ। ਉੱਥੇ ਪਾਸਵਰਡ ਐਸਐਮਐਸ ਰਾਹੀਂ ਦਿੱਤਾ ਹੋਇਆ ਸੀ, ਇੱਥੇ ਇਹਨਾਂ ਨੇ ਐਪਲੀਕੇਸ਼ਨ ਨੰਬਰ ਤੇ ਡੇਟ ਆਫ ਬਰਥ ਦਿੱਤੀ ਹੈ। ਇਹ ਲਗਾ ਕੇ ਦੇਖ ਲਿਓ, ਜੇਕਰ ਕੋਈ ਵੀ ਦਿੱਕਤ ਆਉਂਦੀ ਤਾਂ ਕਮੈਂਟ ਜ਼ਰੂਰ ਕਰ ਦਿਓ। ਪਲੀਜ਼ ਵੀਡੀਓ ਨੂੰ ਆਪਦੇ ਕੋਲ ਨਾ ਰੱਖਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ। ਲਾਈਕ ਸ਼ੇਅਰ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਨਵਾਂ ਆਪਣਾ ਟੇਸਟ ਐਂਡ ਟਰੈਵਲ ਚੈਨਲ ਹੈ ਨਵੀਂ ਰੈਸਪੀਜ਼ ਦੇ ਲਈ, ਪਲੀਜ਼ ਉਹਨੂੰ ਵੀ ਸਾਰੇ ਸਪੋਰਟ ਕਰਿਓ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਟੈਕਨੀਕਲ ਵੀਡੀਓ ਲਈ Info about all tech channel ਆਪਣਾ, ਉਹਨੂੰ ਵੀ ਸਾਰੇ ਸਬਸਕ੍ਰਾਈਬ ਕਰਕੇ ਜਾਇਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। WhatsApp channel ਵੀ, ਜਿੰਨੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਸਾਰੇ ਜੁਆਇਨ ਕਰ ਲਓ ਜੀ। ਮਿਲਦੇ ਆ ਜੀ ਜਲਦ ਹੀ ਹੋਰ ਅਪਡੇਟ ਦੇ ਨਾਲ। ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਸੀਨੀਅਰ ਅਸਿਸਟੈਂਟ ਦੀ ਫਾਈਨਲ ਆਨਸਰ ਕੀ ਤੇ ਰਿਜ਼ਲਟ ਆਉਣ ਵਾਲਾ ਹੈ ਜੀ। ਉਹ ਹੋ ਸਕਦਾ ਅੱਜ ਆ ਜੇ, ਕੱਲ੍ਹ ਆ ਜੇ, ਠੀਕ ਹੈ, ਆਉਣਾ ਹੀ ਆਉਣਾ। ਜਦੋਂ ਵੀ ਆਊਗਾ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਣੀ ਹੈ। ਇਸ ਲਈ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ, ਬਾਏ ਬਾਏ।